ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਮੇਰੇ ਚੈਨਲ ਤੇ ਸਵਾਗਤ ਹੈ ਜੀ। ਕਿਵੇਂ ਹੋ, ਠੀਕ ਹੋ? ਅਸੀਂ ਵੀ ਠੀਕ ਹਾਂ ਜੀ। ਸਾਰੇ ਆਪੋ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ ਪ੍ਰਮਾਤਮਾ। ਤੇ ਲਓ ਜੀ, ਆਪਾਂ ਚੱਲਦੇ ਹਾਂ ਗੁਰਦੁਆਰੇ। ਆਪਾਂ ਘਰ ਦਾ ਕੰਮ ਤਾਂ ਨਿਬੇੜ ਲਿਆ, ਮੋਟਾ ਮੋਟਾ ਜਿਹਾ ਕੰਮ ਕਰ ਲਿਆ ਸਾਰਾ, ਤੇ ਆਪਾਂ ਗੁਰ ਜਾਂਦੇ ਹਾਂ ਸੇਵਾ ਕਰਨ ਲੰਗਰ ਦੀ, ਲੰਗਰ ਪਕਾਉਂਦੇ ਹਾਂ ਉੱਥੇ ਜਾ ਕੇ। ਤੇ ਚਲੋ ਜੀ, ਆਪਾਂ ਚੱਲਦੇ ਹਾਂ। ਤੇ ਲਓ ਜੀ, ਦੇਖੋ ਧੁੰਦ ਕਿੰਨੀ ਹੈਗੀ, ਬਹੁਤ ਜ਼ਿਆਦਾ ਧੁੰਦ ਹੈਗੀ। ਮੌਸਮ ਹੈ।
ਸਤਿ ਸ਼੍ਰੀ ਅਕਾਲ।
ਠੀਕ ਆ, ਠੀਕ ਆ, ਠੀਕ ਆ। ਗੁਰਦੁਆਰੇ ਜਾਂਦੀ ਆ?
ਹਾਂ, ਮੈਂ ਕਿਹਾ ਚੰਗਾ ਮਿਰਚੀ ਹੋ ਗਿਆ।
ਹਾਂ, ਚੱਲ ਵਧੀਆ ਹੋ ਗਿਆ।
ਤੁਸੀਂ ਵੀ ਦੋਨੇ ਜਾਂਦੇ?
ਹਾਂ ਹਾਂ, ਧੁੰਦ ਚ ਧੁੰਦ ਵਾਲੀ ਆ।
ਪਹਿਲਾਂ ਨਹੀਂ ਹੈਗੀ ਸੀ, ਸਵੇਰੇ ਨਹੀਂ ਹੈਗੀ ਸੀ।
ਹੁਣ ਤਾਂ ਵਧੀਆ ਲੱਗ ਗਈ ਸੀ ਰੰਜ ਕੇ।
ਮੱਧਮ ਆ।
ਗਾਜਰਾਂ ਤੋਂ ਸਾਰਿਆਂ ਡਰਦੀਆਂ ਭੱਜ ਰੱਖ ਦੇ ਬਣੇ, ਰੱਖ ਦੇ। ਸਿਵਨ ਲੈ ਦਾ ਪੁੱਤ, ਲੈ ਦੇ ਸਾਰਿਆਂ ਨੂੰ ਕੇਰਾਂ ਤਾਂ।
ਦੇਖੋ ਕਿੰਨੇ ਆ।
ਤੇਰੀ ਵੀ ਬਣਾ ਦੇ ਚਾਹ ਫੜ ਸਾਰਾ ਇਹਨੂੰ ਵੀਡੀਓ ਬਣਾ ਲੈਣ ਦੇ, ਫਿਰ ਪਾ ਦੇਣ ਦੇ ਬਾਈ ਨੂੰ। ਬਣਾਉਣਾ ਬਾਈ, ਫੜਾਉਣਾ, ਪਾ ਦੇ। ਮੈਡਮ ਬਹਿ ਗਈ, ਇਹਨੂੰ ਕਹਿ ਦਿੰਦੇ। ਚੱਲ ਤੂੰ ਹੀ ਉੱਠ, ਚਾਹ ਬਣਾਉਣੀ ਸਾਰਿਆਂ ਨੂੰ।
ਲੈ ਮੈਂ ਫੜਾ ਦੂੰ।
ਫੜਾ ਦੇ ਸਾਰਿਆਂ ਮਾਈਆਂ ਫੜਾ ਦੇ।
ਆ ਗਾਜਰਾਂ ਦਾ ਪਿਆ ਹੋਇਆ।
ਕੁੜੀ ਹੈਗੀ ਘਰੇ ਕਹੀਂ?
ਰੋਟੀ ਤੁਸੀਂ ਇੱਥੋਂ ਬਣਾਉਂਦੇ ਜਵਾਕਾਂ ਨੂੰ।
ਕਿਹਦੇ ਕਰ ਦੋ ਗਲਾਸ ਤਿੰਨ।
ਕਰਦੇ ਕਰਦੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਮੇਰੇ ਚੈਨਲ ਤੇ ਸਵਾਗਤ ਹੈ ਜੀ। ਕਿਵੇਂ ਹੋ, ਠੀਕ ਹੋ? ਅਸੀਂ ਵੀ ਠੀਕ ਹਾਂ ਜੀ ਸਾਰੇ ਜਣੇ। ਤੇ ਸਾਰੇ ਭੈਣ ਭਰਾਵਾਂ ਨੂੰ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਜੀ ਸਾਰਿਆਂ ਨੂੰ, ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਦੀਆਂ। ਤੇ ਆਪਾਂ ਚੱਲੇ ਆਂਗੇ ਗੁਰਦੁਆਰੇ, ਭੋਗ ਪੈ ਰਹੇ ਹੈਗੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ, ਤੇ ਆਪਾਂ ਗੁਰਦੁਆਰੇ ਚੱਲਦੇ ਆਂਗੇ ਹੁਣ। ਤੇ ਲਓ ਜੀ ਆਪਾਂ ਚੱਲਦੇ ਆਂਗੇ। ਤੇ ਲਓ ਜੀ ਆਪਾਂ ਜਿਹੜੀ ਕੱਲ੍ਹ ਵੀਡੀਓ ਬਣਾਈ ਸੀ ਆਪਾਂ ਉਹ ਵੀ ਇਹਦੇ ਵਿੱਚ ਹੀ ਜੜਾਂਗੇ। ਤੇ ਆਪਾਂ ਹੁਣ ਗੁਰਦੁਆਰੇ ਚੱਲਦੇ ਆਂਗੇ।
ਉਸਤਤ ਨਿੰਦਿਆ ਨਾਹੀ ਜੇ।
ਸਾਹਿਬ ਜੀ ਸਹਾਇ ਖਾਲਸਾ ਜੀ ਕੇ ਬੋਲਬਾਲੇ ਬਹੁਤ ਕੀ।
ਧਰਤੀ ਰੁਖ ਤੋਟ ਤੂੰ ਲਾਇਓ ਰਾਮੀ ਆਸ। ਨਾਨਕ ਨਾਮ ਧਿਆਈਐ ਕਾਰਜ ਆਵੈ ਰਾਸ। ਸੰਤ ਸਰਬੱਤ ਰਮਣੀ ਨਾਨਕ ਅਵਿਨਾਸ਼।
ਇੱਕ ਵਾਰੀ ਫੇਰ ਬੇਨਤੀ ਕਰਦੇ ਹਾਂ, ਜੋ ਬੱਚੀ ਇੱਥੇ ਹਾਜ਼ਰ ਹੈ ਭਾਈ ਬੂਟਾ ਸਿੰਘ ਦੀ, ਬੇਅੰਤ ਕੌਰ ਦੀ ਬੇਟੀ, ਅਹ ਨਰੇਗਾ ਮੇਟ ਦੀ, ਉਹ ਬੱਚੀ ਇੱਧਰ ਸਟੇਜ ਤੋਂ ਆ ਕੇ ਆਪਣਾ ਸਰੋਪਾਉ ਲੈਣ ਦੀ ਕਿਰਪਾਲਤਾ ਕੀ ਫਤਿਹ। ਹਾਂਜੀ ਹਾਂਜੀ ਇੱਕ ਬੇਨਤੀ।
ਆਈ ਕਹਿੰਦੇ, ਮੈਂ ਕਿਹਾ ਜੇ ਤੁਸੀਂ ਲਿਆਉਣੀ ਆ ਦਵਾਈ ਲਿਆ।
ਸਤਿ ਸ੍ਰੀ ਅਕਾਲ ਜੀ।
ਹਾਂਜੀ।